ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਧੰਨ ਧੰਨ ਬਾਬਾ ਪਰਮ ਸਨਮਾਨਯੋਗ ਸਤ ਸੰਗੀਓ, ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਜੋ ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣ ਰਹੇ ਹੋ।
ਦੀਪ ਸਿੰਘ ਜੀ।
10 ਤੋਂ ਪਹਿਲਾਂ ਬਾਬਾ ਦੀਪ ਸਿੰਘ ਗੁਰਮਤਿ ਸੰਗੀਤ ਅਕੈਡਮੀ ਦੇ ਬੱਚਿਆਂ ਨੇ ਜਪੁਜੀ ਸਾਹਿਬ ਦਾ ਪਾਠ ਸੰਗਤ ਰੂਪ ਦੇ ਵਿੱਚ, ਉਪਰੰਤ ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ, ਕੀਰਤਨ ਦੁਆਰਾ ਸੰਗਤਾਂ ਦਰਸ਼ਨ ਕੀਤੇ। ਆਓ ਕੁਝ ਕੁ ਸਮਾਂ ਸਤਿਗੁਰ ਤਰਸ ਕਰਨ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਭਾਗਾਂ ਵਾਲਿਓ, ਤੁਹਾਨੂੰ ਪਤਾ ਹੈ ਅੱਜ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ ਗੁਰਿਆਈ ਗੁਰਪੁਰਬ ਹੈ। ਸਤਿਗੁਰ ਬਖਸ਼ਿਸ਼ ਕਰਨ। ਸਭ ਤੋਂ ਪਹਿਲਾਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਈਏ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਿਹਾੜਾ ਹੈ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦਾ ਗੁਰਤਾ ਗੱਦੀ, ਕੇਵਲ 2-4 ਮਿੰਟ ਦਾਸ ਦਰਸ਼ਨ ਕਰੇਗਾ ਆਪ ਜੀ ਦੇ। 1708 ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਿਤਾ ਮਹਾਰਾਜ ਨੇ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਰਿਆਦਾ ਦੇ ਨਾਲ ਗੁਰਤਾ ਗੱਦੀ ਦਿੱਤੀ। ਆਖਿਆ ਸਿੰਘ ਸੰਗਤਾਂ ਨੂੰ, ਉਹ ਭਾਈ, ਉਹ ਗੁਰਮੁਖੋ, ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ। ਇਹ ਸਤਿਗੁਰੂ ਫਿਰ ਕੌਣ ਗੁਰੂ ਹੋਵੇਗਾ? ਆਖਿਆ, ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਬੋਲੋ, ਗੁਰੂ ਮਾਨਿਓ। ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਤੁਹਾਡੇ ਗੁਰੂ ਹੋਣਗੇ। ਭਾਗਾਂ ਵਾਲਿਓ, ਸਤਿਗੁਰੂ ਜੀ ਆਖਣ ਲੱਗੇ, ਇਹ ਸਤਿਗੁਰ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਮਨਾਉਣਗੀਆਂ, ਗੁਰਿਆਈ ਪੁਰਬ ਮਨਾਉਣਗੀਆਂ, ਪਰ ਇਹਦਾ ਗੁਰਮੁਖੋ ਕਦੀ ਜੋਤੀ ਜੋਤ ਕਦੀ ਨਹੀਂ ਹੋਵੇਗਾ। ਮਾਣ ਕਰਿਆ ਕਰੋ, ਜਿਸ ਲੜ ਬਾਪੂ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਲਾਇਆ, ਜਿਸ ਗੁਰੂ ਦੇ ਲੜ ਲਾਇਆ, ਜਿਸ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਉਹਦਾ ਪ੍ਰਕਾਸ਼ ਦਿਹਾੜਾ ਵੀ ਹੈ, ਗੁਰਿਆਈ ਗੁਰਪੁਰਬ ਵੀ ਹੈ, ਪਰ ਜੋਤੀ ਜੋਤ ਨਾ ਕਦੀ ਆਵੇਗਾ ਤੇ ਨਾ ਹੈ ਗੁਰਮੁਖੋ। ਕਈ ਗੁਰਮੁਖੋ ਸਿੱਖ ਕਹਿੰਦੇ, ਸਤਿਗੁਰੂ ਜਿਵੇਂ ਅਸੀਂ ਤੁਹਾਨੂੰ ਸਵਾਲ ਜਵਾਬ ਕਰਦੇ ਹਾਂ, ਕਈ ਬੇਨਤੀਆਂ ਕਰਦੇ ਹਾਂ, ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਬੇਨਤੀ ਕਰਾਂਗੇ?
ਤੁਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਤੁਹਾਡੇ ਗੁਰੂ ਹੋਣਗੇ, ਅਸੀਂ ਕਿਵੇਂ ਗੱਲਬਾਤ ਕਰਾਂਗੇ? ਉਸ ਵੇਲੇ ਗਰੀਬ ਨਵਾਜ਼ ਸਤਿਗੁਰੂ ਜੀ ਆਖਣ ਲੱਗੇ, ਇਹ ਵੀ ਹਾਜ਼ਰਾ ਹਜ਼ੂਰ ਨੇ, ਪ੍ਰਗਟ ਗੁਰਾਂ ਕੀ ਦੇਹ ਨੇ। ਤੇ ਸਿੱਖ ਕੁਝ ਗੁਰਮੁਖੋ ਉਦਾਸ ਹੋ ਗਏ। ਮਹਾਰਾਜ ਨੇ ਵੇਖਿਆ ਸਿੱਖਾਂ ਦੇ ਚਿਹਰਿਆਂ ਤੇ ਉਦਾਸੀ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ ਵੀ ਸਿੱਖੋ, ਫਿਰ ਏਦਾਂ ਕਰੋ, ਹੁਕਮਨਾਮਾ ਲੈ ਲਓ, ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ। ਮਹਾਰਾਜ, ਗੁਰੂ ਗ੍ਰੰਥ ਸਾਹਿਬ ਨੂੰ? ਹਾਂ ਵੀ ਹੁਕਮਨਾਮਾ ਲਓ। ਹੁਕਮਨਾਮਾ ਲਿਆ, 1000 ਅੰਗ ਤੋਂ ਹੁਕਮਨਾਮਾ ਆਇਆ ਜੀ। ਮਾਰੂ ਮਹੱਲਾ ਪੰਜਵਾਂ। ਹੁਕਮਨਾਮਾ ਸੀ ਕਿ ਖੁੱਲਿਆ ਕਰਮ ਕਿਰਪਾ ਭਈ ਠਾਕੁਰ ਕੀਰਤਨ ਹਰ ਹਰ ਗਾਈ, ਸ਼ਰਮ ਥਾਕਾ ਪਾਏ ਬਿਸਰਾਮਾ ਮਿਟ ਗਈ ਸਗਲੀ ਧਾਈ, ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਬਿਧਾਤਾ ਸੰਤਨ ਕੀ ਸ਼ਰਨਾਈ, ਕਾਮ ਕ੍ਰੋਧ ਮੋਹ ਲੋਭ ਨਿਵਾਰੇ ਨਿਵਰੇ ਸਗਲ ਬੁਰਾਈ। ਅਗਲੀਆਂ ਪੰਕਤੀਆਂ ਕੀ ਸੀ ਗੁਰਮੁਖ, ਪੜ੍ਹੋ ਸਾਰੇ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਸਦ ਹਜੂਰ ਹਾਜ਼ਰ ਹੈ ਨਾਜ਼ਰ। ਗੱਜ ਕੇ, ਗੱਜ ਕੇ।
ਹੈ ਨਾਜ਼ਰ।
ਸਦ ਹਜੂਰ ਹਾਜ਼ਰ ਹੈ ਨਾਜ਼ਰ, ਸਦ ਹਜੂਰ ਹਾਜ਼ਰ ਹੈ ਨਾਜ਼ਰ।
ਹਜੂਰ ਹਾਜ਼ਰ ਹੈ ਨਾਜ਼ਰ, ਸਦ ਹਜੂਰ ਹਾਜ਼ਰ ਹੈ ਨਾਜ਼ਰ।
ਕਤੇ ਨ ਭਇਓ ਦੁਰਾਈ, ਕਤੇ ਨ ਭਇਓ ਦੁਰਾਈ।
ਭਇਓ ਦੁਰਾਈ, ਕਬਹਿ ਨਾ ਭਇਓ ਦੁਰਾਈ।
ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੇ ਨਾ ਭਇਓ ਦੁਰਾਈ। ਜਦੋਂ ਭਾਈ ਨੰਦ ਲਾਲ ਜੀ ਨੇ ਪੁੱਛਿਆ, ਸਤਿਗੁਰੂ ਤੁਹਾਡੇ ਦਰਸ਼ਨ ਕਿਵੇਂ ਹੋਇਆ ਕਰਨਗੇ? ਹੇ ਗਰੀਬ ਨਵਾਜ਼ ਕਿਰਪਾ ਕਰੋ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ, ਤੀਨ ਰੂਪ ਮੋਹਿ ਹੈ ਸੁਨੋ ਨੰਦ ਚਿਤ ਲਾਏ, ਸਰਗੁਣ ਨਿਰਗੁਣ ਗੁਰ ਸ਼ਬਦ ਕਹੇ ਤੋਹੇ ਸਮਝਾਏ। ਸਰਗੁਣ ਵੀ ਮੇਰਾ ਸਰੂਪ ਹੈ, ਨਿਰਗੁਣ ਮੇਰਾ ਸਰੂਪ ਹੈ, ਗੁਰ ਸ਼ਬਦ ਵੀ ਮੇਰਾ ਸਰੂਪ ਹੈ। ਸਤਿਗੁਰੂ ਜੀ ਆਖਣ ਲੱਗੇ, ਓ ਭਾਗਾਂ ਵਾਲਿਓ, ਗੁਰੂ ਨਾਨਕ ਪਾਤਸ਼ਾਹ ਨੂੰ ਜਦੋਂ ਸਿੱਧਾਂ ਨੇ ਸਵਾਲ ਕੀਤਾ ਸੀ, ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਸਤਿਗੁਰੂ ਨੇ ਆਖਿਆ ਸੀ, ਗੁਰੂ ਨਾਨਕ ਪਾਤਸ਼ਾਹ ਨੇ ਉਸ ਵੇਲੇ ਆਖ ਦਿੱਤਾ ਸੀ, ਪਵਨ ਆਰੰਭ ਮਤ ਸਤਿਗੁਰੂ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਦੋਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਗੁਜਰਾਤ ਜਾਂਦੇ ਨੇ, ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਾ ਜੀ, ये किसका गृह है जिसके ऊपर चार झंडे झूलते हैं? ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਰਦਾਨਾ ਜੀ, ये किसका गृह है जिसके ऊपर चार झंडे झूलते हैं? ਭਾਈ ਮਰਦਾਨਾ ਜੀ ਆਉਂਦੇ ਨੇ, ਬੂਹਾ ਖੜਕਾਉਂਦੇ ਨੇ, ਅੱਗੋਂ ਬਾਬਾ ਸਾਉਣ ਜੀ ਬਾਹਰ ਆਉਂਦੇ ਨੇ ਵੀ ਗੁਰੂ ਨਾਨਕ ਪਾਤਸ਼ਾਹ ਤੁਹਾਨੂੰ ਬੁਲਾ ਰਹੇ ਨੇ। ਬਾਬਾ ਸਾਉਣ ਜੀ ਆਉਂਦੇ ਨੇ, ਕੇਵਲ 2 ਦਿਨ ਸੰਗਤ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ 2 ਦਿਨ ਸੰਗਤ ਕਰਦੇ ਨੇ। ਭਾਗਾਂ ਵਾਲਿਓ, ਅਸੀਂ ਕਿੰਨਾ ਕਿੰਨਾ ਚਿਰ ਹੋਇਆ ਸੰਗਤ ਕਰਦਿਆਂ ਨੂੰ। ਜਦੋਂ ਗੁਰੂ ਨਾਨਕ ਪਾਤਸ਼ਾਹ ਅਗਾਂਹ ਚੱਲੇ ਨਾ, ਬਾਬਾ ਸਾਉਣ ਜੀ ਪਤਾ ਕੀ ਕਹਿੰਦੇ?
ਬਾਬਾ ਸਾਉਣ ਜੀ ਦੇ ਹੱਥ ਜੋੜ ਲਏ, ਸਤਿਗੁਰੂ, ਹੇ ਗੁਰੂ ਨਾਨਕ ਪਾਤਸ਼ਾਹ, ਜਾਂ ਤਾਂ ਮੈਨੂੰ ਆਪਣੇ ਨਾਲ ਲੈ ਜਾਓ ਤੁਸੀਂ, ਜਾਂ ਮੇਰੇ ਕੋਲ ਇੱਥੇ ਰਹੋ ਤੁਸੀਂ। ਅਸੀਂ ਕਦੀ ਆਖਿਆ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਾਨੂੰ ਆਪਣੇ ਚਰਨਾਂ 'ਚ ਰੱਖੋ ਜਾਂ ਆਪਣੀ ਗੁਰਮਤਿ ਦੇ ਕੇ ਸਾਨੂੰ ਭੇਜੋ ਘਰ, ਅਸੀਂ ਗੁਰਮਤਿ ਅਨੁਸਾਰ ਜੀਵਨ ਬਤੀਤ ਕਰੀਏ, ਤੇਰੇ ਸਿਧਾਂਤ ਮੁਤਾਬਕ ਜੀਵਨ ਬਤੀਤ ਕਰੀਏ। ਅੱਜ ਬਾਬਾ ਸਾਉਣ ਜੀ ਕਹਿੰਦੇ, ਸਤਿਗੁਰੂ ਕਿਰਪਾ ਕਰੋ, ਜਾਂ ਮੈਨੂੰ ਆਪਣੇ ਕੋਲ ਰੱਖੋ ਸਤਿਗੁਰੂ ਜੀ, ਜਾਂ ਇੱਥੇ ਤੁਸੀਂ ਰਹਿ ਪੋ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ, ਬਾਬਾ ਸਾਉਣ ਜੀ, ਜੇ ਸਰੀਰ ਨਾਲ ਜੁੜੋਗੇ ਤੇ ਫਿਰ ਵਿਛੋੜਾ ਹੀ ਵਿਛੋੜਾ ਹੈ। ਕੀ ਆਖਿਆ? ਜੇ ਸਰੀਰ ਦੇ ਨਾਲ ਜੁੜੋਗੇ ਫਿਰ ਵਿਛੋੜਾ ਹੀ ਵਿਛੋੜਾ ਹੈ। ਸਤਿਗੁਰੂ, ਫਿਰ ਮੈਂ ਕੀ ਕਰਾਂ? ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਬਾਬਾ ਸਾਉਣ ਜੀ, ਗੁਰਬਾਣੀ ਨਾਲ ਜੁੜੋ, ਸ਼ਬਦ ਨਾਲ ਜੁੜੋ। ਸਤਿਗੁਰੂ, ਜੇ ਮੈਂ ਗੁਰਬਾਣੀ ਨਾਲ ਜੁੜਾਂ, ਸ਼ਬਦ ਨਾਲ ਜੁੜਾਂ, ਫਿਰ ਵਿਛੋੜਾ ਨਹੀਂ ਪਵੇਗਾ? ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਬਾਬਾ ਸਾਉਣ, ਤੂੰ ਗੁਰਬਾਣੀ ਨਾਲ ਜੁੜ, ਸ਼ਬਦ ਨਾਲ ਜੁੜ, ਤੇਰਾ ਵਿਛੋੜਾ ਕੀ, ਤੇਰੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਵੇਗਾ।
ਸਤਿ ਸ੍ਰੀ ਅਕਾਲ।
ਤੇਰਾ ਵਿਛੋੜਾ ਕੀ, ਤੇਰੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਵੇਗਾ। ਭਾਗਾਂ ਵਾਲੇ ਹੋਏ ਬਾਬਾ ਸਾਉਣ ਜੀ ਇਹੋ ਜਿਹਾ ਸ਼ਬਦ ਨਾਲ ਜੁੜੇ, ਇਹੋ ਜਿਹਾ ਗੁਰਬਾਣੀ ਨਾਲ ਜੁੜੇ। ਬਾਬਾ ਸਾਉਣ ਦੀ ਕੁੱਲ ਚੋਂ ਅਗਲੇ ਸੁਪੁੱਤਰ ਹੋਏ ਨੇ ਗੁਰਮੁਖੋ ਬਾਬਾ ਅਰਥਾ ਜੀ। ਬਾਬਾ ਅਰਥਾ ਦੇ ਸੁਪੁੱਤਰ ਨੇ ਬਾਬਾ ਬਿੰਨਾ ਜੀ। ਬਾਬਾ ਬਿੰਨਾ ਜੀ ਦੇ ਸੁਪੁੱਤਰ ਨੇ ਬਾਬਾ ਦਾਸਾ ਜੀ, ਜਿਨ੍ਹਾਂ ਦਾ ਅਖੀਰਲਾ ਸਮਾਂ ਗੁਰੂ ਹਰਿ ਨੇ ਸੰਭਾਲਿਆ। ਤੇ ਬਾਬਾ ਦਾਸਾ ਜੀ ਸੁਪੁੱਤਰ ਹੋਏ ਨੇ ਬਾਬਾ ਮੱਖਣ ਸ਼ਾਹ ਲਬਾਣਾ, ਜਿਨ੍ਹਾਂ ਦਾ ਗੁਰਮੁਖੋ ਗੁਰੂ ਤੇਗ ਬਹਾਦਰ ਨੇ ਮੋਢਾ ਦੇ ਕੇ ਜਹਾਜ਼ ਬੰਨੇ ਲਾਇਆ ਸੀ। ਵੇਖੋ, ਕੁੱਲਾਂ ਜੁੜ ਗਈਆਂ। ਕਿਹਦੇ ਸਦਕੇ? ਸ਼ਬਦ ਨਾਲ ਜੁੜ ਗਈ। ਨਾਨਕ ਸ਼ਬਦ ਮਿਲਾਵੜਾ ਨਾ ਵਿਛੋੜਾ ਹੋਏ। ਬੋਲੋ, ਨਾਨਕ ਸ਼ਬਦ ਮਿਲਾਵੜਾ ਨਾ ਵਿਛੋੜਾ ਹੋਏ, ਨਾ ਵਿਛੋੜਾ ਹੋਏ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਅਗਾਂਹ ਨੇ ਗੁਰਮੁਖ ਜਾਂਦੇ।